ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੀਆਂ ਚੁਪਹਿਰਿਆਂ ਸਾਨੂੰ ਤਾਰਿਆ। ਤੇਰੇ ਬਿਨਾਂ ਕੱਖ ਦਾ, ਤੇਰੇ ਨਾਲ ਲੱਖ ਦਾ, ਤੂੰ ਸਾਡਾ ਜੀਵਨ ਸਵਾਰਿਆ। ਤੇਰੇ ਦਰ 'ਤੇ ਆਏ ਹਾਂ ਹੱਥ ਜੋੜ ਕੇ, ਮੰਗਦੇ ਹਾਂ ਖੈਰ ਤਾਲੇ ਭਰਮਾਂ ਦੇ ਤੋੜ ਕੇ। ਚਰਨਾਂ 'ਚ ਜ਼ੋਰ ਪਿਆ, ਜਾਗਨੇ ਹਮਾਰਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿੱਥੇ ਸਾਨੂੰ ਰੱਖਿਆ ਸਾਡੀ ਕੋਈ ਔਕਾਤ ਨਹੀਂ ਸੀ। ਬੀਤੇ ਨਾਮ ਤੇਰੇ ਬਿਨਾਂ ਸਾਡੀ ਕੋਈ ਔਕਾਤ ਨਹੀਂ ਸੀ। ਤੂੰ ਹੀ ਸਾਂਭ ਲਿਆ ਦਾਤਾ, ਮੈਂ ਪਿਆ ਸੀਗਾ ਹਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਸਾਨੂੰ ਤੇਰੀਆਂ ਚੁਪਹਿਰਿਆਂ ਨੇ ਤਾਰਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਨੂੰ ਤੇਰਿਆਂ ਚੁਪਹਿਰਿਆਂ ਨੇ ਤਾਰਿਆ।